ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦਿਲਰਾਜ। ਅੱਜ ਆਪਾਂ ਪਹੁੰਚੇ ਹਾਂ ਪਿੰਡ ਬਦੀਨਪੁਰ ਵਿੱਚ। ਪਹੁੰਚੇ ਹਾਂ, ਪਹੁੰਚੇ ਕਿਹਾ ਗਿਆ, ਸੋਰੀ। ਐਕਚੁਅਲੀ ਆਪਣੇ ਨਾਲ ਤਿੰਨ ਬੰਦੇ ਜੁੜੇ ਨੇ। ਇਹਨਾਂ ਦਾ ਨਾਮ ਆਕਾਸ਼ਦੀਪ ਸਿੰਘ, ਉਹਨਾਂ ਦਾ ਨਾਮ ਗੁਰਪ੍ਰੀਤ ਸਿੰਘ, ਇਹਨਾਂ ਦਾ ਨਾਮ ਹਰਸ਼ਪ੍ਰੀਤ ਸਿੰਘ। ਐਕਚੁਅਲੀ ਮੈਂ ਤੁਹਾਨੂੰ ਇਹਨਾਂ ਦੇ ਨਾਂ ਦੱਸ ਦੱਸਦੇ, ਇਹਨਾਂ ਦੇ ਮੂੰਹੋਂ ਵੀ ਇਹਨਾਂ ਦੇ ਆਪਾਂ ਨਾਂ ਸੁਣ ਲਾਂਗੇ। ਆਜੋ, ਤੁਸੀਂ ਦੱਸੋ ਆਪਣਾ ਕੀ ਨਾਮ ਹੈ?
ਆਕਾਸ਼ਦੀਪ ਸਿੰਘ ਜੀ।
ਆਕਾਸ਼ਦੀਪ ਸਿੰਘ। ਉੱਚੀ ਬੋਲੋ ਮਾੜਾ ਜਿਹਾ।
ਗੁਰਪ੍ਰੀਤ ਸਿੰਘ।
ਤੁਹਾਡਾ ਨਾਮ ਕੀ ਹੈ ਜੀ?
ਹਰਸ਼ਪ੍ਰੀਤ ਸਿੰਘ ਜੀ।
ਹਰਸ਼ਪ੍ਰੀਤ ਸਿੰਘ। ਐਕਚੁਅਲੀ ਆਪਾਂ ਖੰਨੇ ਤੋਂ ਇਹਨਾਂ ਦੀ ਇੰਟਰਵਿਊ ਲੈਣ ਆਏ ਆ। ਆਪਣੇ ਇਹਨਾਂ ਨੇ ਆਪਾਂ ਨੂੰ ਸਪੈਸ਼ਲੀ ਫੋਨ ਕਰਕੇ ਬੁਲਾਇਆ, ਕਹਿੰਦੇ ਸਾਡੀ ਇੰਟਰਵਿਊ ਲਓ, ਅਸੀਂ ਬਹੁਤ ਵਧੀਆ ਕੰਮ ਕਰਦੇ ਹਾਂ। ਚਲੋ ਉਹ ਤਾਂ ਸਭ ਪਤਾ ਹੈ ਬਹੁਤ ਵਧੀਆ ਕੰਮ ਕਰਦੇ ਨੇ, ਤੇ ਇਹਨਾਂ ਤੋਂ ਪੁੱਛ ਲੈਂਦੇ ਹਾਂ। ਕਿੰਨੀ ਕਲਾਸ 'ਚ ਪੜ੍ਹਦੇ ਵੀਰ ਜੀ?
ਦਸਵੀਂ ਜੀ।
ਦਸਵੀਂ। ਹਾਂਜੀ, ਤੁਸੀਂ?
ਮੈਂ ਜੀ ਨੌਵੀਂ ਚ ਫੇਲ ਹੋ ਗਿਆ।
ਤੁਸੀਂ ਨੌਵੀਂ 'ਚ ਫੇਲ ਹੋ ਗਏ ਸੀ, ਹੈ ਨਾ?
ਹਾਂਜੀ।
शाबाश बेटा, बहुत बढ़िया।
ਹਾਂਜੀ, ਤੁਸੀਂ?
ਪਲੱਸ ਵਨ ਜੀ।
ਅੱਛਾ, ਪਲੱਸ ਵਨ। ਮੇਰਾ ਤੁਹਾਨੂੰ ਪਤਾ ਹੀ ਹੋਣਾ, ਜਿਹੜੇ ਮੇਰੇ ਬਲੌਗ ਦੇਖਦੇ ਰਹਿੰਦੇ ਨੇ ਬੰਦੇ।
ਬਾਰ੍ਹਵੀਂ ਫਿਰ।
ਹਾਂ, ਬਾਰ੍ਹਵੀਂ ਫੇਲ ਨਹੀਂ।
ਬਸ।
ਹਾਂ, ਹਾਂਜੀ, ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਹੋ, ਦੱਸੋ? ਸੋਚੋ ਨਾ, ਦੱਸੋ।
ਅੱਗੇ ਨੂੰ
अच्छा, ठीक है।
ਫਿਰ ਤੁਸੀਂ ਅੱਗੇ ਕੀ ਵਧਣਾ ਚਾਹੁੰਦੇ ਇਹਨਾਂ ਨੂੰ?
ਇਹਨਾਂ ਨੂੰ ਮੌਕਾ ਦਿਓ ਜੀ ਇਹਨੂੰ।
ਮੈਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਆਪਣੀ ਜ਼ਿੰਦਗੀ 'ਚ?
ਹਾਲੇ ਜੀ ਆਪਾਂ ਸੋਚਿਆ ਨੀ ਗਾ ਕੁਛ ਵੀ।
ਸੋਚਿਆ ਨਹੀਂ ਕੁਝ? ਉਰੀ ਧੱਕੇ ਖਾਣੇ ਨੇ ਆਪਾਂ ਜੀ।
कितने तेजस्वी लोग हैं हमारे पास, कितने शानदार विचार रखते हैं।
ਤੁਸੀਂ ਕੀ ਕਰਨਾ ਜੀ?
ਮੈਂ ਮੈਂ ਵੀ ਧੱਕੇ ਖਾਣੇ ਆ।
ਧੱਕੇ ਖਾਣੇ ਨੇ?
ਮੈਂ ਜੀ ਕੈਨੇਡਾ ਜਾਣਾ ਜੀ।
ਮੈਂ ਤਾਂ ਧੱਕੇ ਖਾਣਾ ਹੀ ਹੋ ਰਹੀ, ਇਹਨਾਂ ਨੂੰ ਪਤਾ ਹੀ ਹੈ। ਇਹਨਾਂ ਦੇ ਬਲੌਗ ਬਣਾਵਾ, ਇੰਟਰਵਿਊ ਲੈ ਲੈ, ਮੈਂ ਪਰੇਸ਼ਾਨ ਹੋ ਚੁੱਕਿਆ ਆ। ਹਾਂਜੀ, ਤੁਸੀਂ ਤੁਹਾਡਾ ਜਨਮ ਡੇਟ, ਜਨਮ ਡੇਟ?
ਉੱਚੀ ਬੋਲੋ।
ਛੱਬੀ ਪੰਜ ਦੋ ਹਜ਼ਾਰ ਦਸ ਜੀ।
ਛੱਬੀ ਪੰਜ ਦੋ ਹਜ਼ਾਰ ਦਸ। ਤੁਹਾਡਾ?
ਮੇਰਾ ਜੀ ਨੌਵੇਂ ਮਹੀਨੇ ਦੀ
ਹਾਂਜੀ, ਹੱਸੋ ਨਾ ਜੀ।
ਹਾਂ, ਇਸ ਨਾ ਜੀ।
ਨੌਵੇਂ ਮਹੀਨੇ ਦੀ?
ਚੌਦਾਂ ਚੌਦਾਂ ਤਰੀਕ ਨੂੰ ਆਈ।
ਹਾਂਜੀ, ਨੌਵੇਂ ਮਹੀਨੇ ਦੀ ਚੌਦਾਂ ਤਰੀਕ। ਸੰਨ ਕਿਹੜਾ, ਦੋ ਹਜ਼ਾਰ ਦਸ ਕੇ ਨੌ?
ਦਸ ਜੀ।
ਤੁਹਾਡਾ?
ਉੱਨੀ ਗਿਆਰਾਂ ਦੋ ਹਜ਼ਾਰ ਅੱਠ।
ਉੱਨੀ ਗਿਆਰਾਂ ਦੋ ਹਜ਼ਾਰ। ਇਹ ਐਕਚੁਅਲੀ ਅਟਕ ਗਏ ਸੀਗੇ।
ਪਹਿਲਾਂ ਗਿਆਰਾਂ।
ਇਹ ਮਾੜੀ ਇਹਨਾਂ ਦੀ ਪ੍ਰੋਬਲਮ ਆ ਜਾਂਦੀ ਹੈ ਇੰਗਲਿਸ਼ 'ਚ, ਹਿੰਦੀ 'ਚ, ਪੰਜਾਬੀ 'ਚ। ਇਹ ਮਾੜੇ ਜਿਹੇ ਕਮਜ਼ੋਰ ਨੇ। ਜਿਹਨਾਂ ਤੋਂ ਆਪਾਂ ਪੁੱਛ ਲਿਆ ਕੀ ਲਿਖਿਆ ਆ, ਕੀ ਪਤਾ ਅੜਕ ਜਾਣ। ਇਹ ਕੀ ਲਿਖਿਆ ਬੇਟਾ ਜੀ?
ਮਾਫੀਆ।
ਮਾਫੀਆ ਲਿਖਿਆ। ਇਹਨਾਂ ਦੇ ਦੰਦ ਬਹੁਤ ਸੋਹਣੇ ਨੇ, ਮੈਨੂੰ ਲੱਗਦਾ ਇਹ ਬੁਰਸ਼ ਬਹੁਤ ਵਧੀਆ ਕਰਦੇ ਨੇ। ਕਿਹੜੀ ਕੋਲਗੇਟ ਵਰਤਦੇ ਹੋ?
ਬੜੀ
ਗਾਲ ਗਾਲ
ਨਹੀਂ, ਫੜ ਨਹੀਂ ਆ ਗਈ, ਫੜ ਨਹੀਂ ਆ ਗਈ।
ਇਹ ਕਮਲੀ ਹੈ
ਗਾਜੇ ਪਈ ਇਹਨਾਂ ਦੇ।
ਇਹਦੀ ਕਮਲੀ ਹੈ। ਉਹ ਇੰਟਰਵਿਊ ਉਹ ਰੋਕਣਾ, ਇੰਟਰਵਿਊ ਨਹੀਂ ਰੋਕਣਾ ਹੈਗਾ। ਉਹ ਉੱਥੇ ਉੱਥੇ ਸਟਾਰਟ ਕਰੋ, ਉੱਥੇ ਸਟਾਰਟ ਕਰੋ। ਉਹ
ਕੋਈ ਨਹੀਂ ਹੁੰਦੇ ਰਹਿਣਾ ਜੀ।
ਇਹ ਮਾੜੀ ਹੁੰਦੀ, ਇਹ ਲੜਾਈ ਹੁੰਦੀ ਰਹਿੰਦੀ ਹੈ ਮਾੜੀ ਹੁੰਦੀ। ਕੋਈ ਨਾ, ਕੋਈ ਨਾ, ਸਾਇਲੈਂਟ, ਸਾਇਲੈਂਟ, ਸਾਇਲੈਂਟ।
ਇੰਟਰਵਿਊ ਲੈਣਾ ਕਿ
ਜੱਬਾ ਜੱਬਾ।
ਚੱਲ ਉਰੇ ਸਟਾਰਟ ਕਰ ਦਿਓ।
ਚੱਲ ਚੱਲ।
ਹਾਂਜੀ, ਤੁਸੀਂ ਦੱਸੋ, ਤੁਸੀਂ ਇੰਨਾ ਸੋਹਣਾ ਦਮਾਲਾ ਕਿੱਥੋਂ ਬੰਨਣਾ ਸਿੱਖਿਆ ਜੀ ਵੀਰ ਜੀ?
ਸਾਡਾ ਇੰਟਰਵਿਊ ਲੈਣਾ ਕਿ ਬੇਇੱਜ਼ਤੀ ਕਰਦਾ।
ਐ ਮੈਂ ਚਾਚੇ ਨੇ ਸਿਖਾਈ।
ਚਾਚਾ ਕਿਹੜਾ ਜੀ ਤੁਹਾਡਾ?
ਆ ਸੰਦੀਪ ਸਿੰਘ ਜੀ।
ਅੱਛਾ, ਸੰਦੀਪ ਸਿੰਘ ਚਾਚੇ ਨੇ ਸਿਖਾਇਆ। ਬਹੁਤ ਸੋਹਣਾ ਦਮਾਲਾ ਬੰਨ੍ਹਦੇ ਹੋ, ਬਹੁਤ ਸੋਹਣਾ। ਮੇਰੇ ਵੀ ਸਿਰ ਤੇ ਸਜਾਇਆ ਕਿਸੇ ਨੇ।
ਹਾਂਜੀ।
ਤੁਸੀਂ ਕਿਹਦਾ ਸਿੱਖਿਆ ਜੀ?
ਮੈਂ ਆਪ ਸਿੱਖਿਆ ਜੀ।
ਆਪੇ ਸਿੱਖਿਆ? ਅੱਛਾ ਜੀ। ਤੁਸੀਂ
ਭਾਜੀ ਬਣਦੇ ਨੇ ਆਪਾਂ ਜੀ ਹਨਾ, ਸਿੱਖੀ ਨਾਲ ਰਿਲੇਟਡ ਆ।
ਸਿੱਖੀ ਨਾਲ ਰਿਲੇਟਡ ਤੁਸੀਂ ਹੈ ਨਹੀਂ, ਚਲ ਕੋਈ ਨਾ, ਤੁਸੀਂ ਹੈਗੇ ਹੋ। ਹਾਂ ਜੀ, ਤੁਸੀਂ ਰੋਜ਼ ਸਵੇਰੇ ਸ਼ਾਮ ਸਵੇਰੇ ਗੁਰਦੁਆਰੇ ਜਾਂਦੇ ਹੋ? ਤੁਸੀਂ ਜਾਂਦੇ ਹੋ? ਪਾਠ ਕਰਦੇ ਹੋ ਜੀ? ਕਾਹਦਾ ਪਾਠ ਕਰਦੇ ਹੋ?
ਰਹਿਰਾਸ ਸਾਹਿਬ ਦਾ ਜੀ।
ਰਹਿਰਾਸ ਸਾਹਿਬ ਬਾਰੇ ਕੀ ਪਤਾ ਤੁਹਾਨੂੰ? ਦੱਸੋ ਮੈਨੂੰ ਜੀ, ਗੱਲਬਾਤ ਸ਼ੇਅਰ ਕਰੋ ਕੁਛ। ਹੱਸਦੇ ਦੱਸ।
ਦੁਰਗ ਮੈਂ ਚਪੜੀ।
ਚਪਲੀ ਮੈਨੂੰ ਲੱਗਦਾ ਖੋਲ੍ਹਣੀ ਪੈਣੀ ਆ, ਤੁਹਾਡਾ ਮੈਂ ਇੰਟਰਵਿਊ ਲੈਣਾ, ਤੁਹਾਨੂੰ ਨੌਲੇਜ ਨਹੀਂ ਇਸ ਗੱਲ ਦੀ, ਫਿਰ ਤੂੰ ਹੱਸੀ ਜਾਂਦਾ।
ਇੰਟਰਵਿਊ ਲੈਣੇ ਸਾਡੀ
ਚਲੋ ਅੱਗੇ ਮੁਝੇ
ਇੱਥੇ ਕਰ।
ਬੇਇੱਜ਼ਤੀ ਕਰਨਾ ਸਾਡੀ ਇਹ।
ਤੁਸੀਂ ਤੁਹਾਨੂੰ ਕੋਈ ਪਤਾ ਰਹਿਰਾਸ ਸਾਹਿਬ ਬਾਰੇ ਕੀ ਪਤਾ? ਦੱਸੋ।
ਸ਼ਾਮ ਦੇ ਬਾਰੇ ਪੜ੍ਹਿਆ ਟਾਈਮ, ਸ਼ਾਮ ਟਾਈਮ ਪੜ੍ਹਿਆ ਨੇ।
ਸ਼ਾਮ ਦੇ ਸ਼ਾਮ ਦੇ ਦੁਆ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਿਆ ਜਾਂਦਾ। ਇੱਧਰ ਦਿਖਾਓ ਮਾੜਾ ਜਿਹਾ ਕੈਮਰਾ, ਸਾਰਿਆਂ ਨੂੰ ਪਤਾ ਉਹ ਤਾਂ।
ਸਾਰਿਆਂ ਨੂੰ ਪਤਾ।
ਹੁੰਦਾ ਕੀ ਹੈ ਇਹ 'ਚ?
ਰਹਿਰਾਸ ਸਾਹਿਬ ਦੀ ਬਾਣੀ ਹੈ ਜੀ।
ਬਾਣੀ ਆ, ਹਾਂ। ਹੁੰਦੀ ਕੀ ਹੈ ਇਹ?
ਬਾਣੀ ਸ਼ਬਦ ਨੇ ਜੀ ਉਹਦੇ।
ਤੁਹਾਨੂੰ ਇੰਨਾ ਪਤਾ ਪੰਜਾਹ ਤੇ ਅੱਸੀ ਕਿੰਨਾ ਹੁੰਦਾ? ਕਿੰਨਾ ਹੁੰਦਾ?
ਹਾਂਜੀ, ਪਤਾ ਜੀ।
ਕਿੰਨਾ ਹੁੰਦਾ? ਇੱਕ ਸੌ ਤੀਹ ਹੁੰਦਾ। ਜੇ ਮੈਂ ਕਹਾਂ ਵੀ ਇੱਕ ਸੌ ਚਾਲੀ ਹੁੰਦਾ, ਜੇ ਮੈਂ ਇੱਕ ਸੌ ਚਾਲੀ ਕਰਕੇ ਦਿਖਾ ਦਾਂ?
ਨਹੀਂ, ਇੱਕ ਸੌ ਤੀਹ ਕਰਕੇ ਦਿਖਾਓ।
ਚਵਲੀ ਆਇਓ, ਚਵਲੀ ਸਾਡੇ ਕੋਲ ਵੀ ਆ, ਜਿਹੜਾ ਮੈਂ ਕਹਾਂ ਹੀ ਵੱਜਣਾ ਮੂੰਹ ਤੇ। ਇੰਟਰਵਿਊ ਕੰਟੀਨਿਊ ਰੱਖੋ ਤੁਸੀਂ, ਕੈਰੀ ਔਨ ਰੱਖੋ। ਹਾਂਜੀ, ਤੁਸੀਂ ਦੱਸੋ, ਕੀ ਦੱਸੋਗੇ?
ਕੁਛ ਨਹੀਂ।
ਕੁਛ ਤਾਂ ਦੱਸੋ। ਡੋਲਾ ਦਿਖਾਇਓ, ਡੋਲਾ।
ਨਾ ਜੀ, ਆਪਣਾ ਹੈ ਨਹੀਂ ਜੀ ਆਪਾਂ।
ਡੋਲਾ ਹੈ ਨਹੀਂ ਆਪਣਾ?
ਇੱਧਰ ਦਿਖਾਓ ਜੀ।
ਡੋਲਾ। ਮੱਤ ਮੱਜੀ ਪਈ ਆ ਮੁੰਡਿਆਂ ਦੀ, ਅੱਜ ਕੱਲ੍ਹ ਦੀ ਪੀੜ੍ਹੀ ਦੇਖ ਲਓ, ਅੱਜ ਕੱਲ੍ਹ ਦੇ ਨੌਜਵਾਨ, ਮੱਤ ਵੱਜੀ ਆ ਵਿਚਾਰਿਆਂ ਦੀ, ਨਾ ਖਾਂਦੇ ਨਾ ਪੀਂਦੇ ਨੇ, ਸਰੀਰ ਸਰੂਰ ਹੈ ਹੀ ਨਹੀਂ।
ਸਾਨੂੰ ਜੀ ਸਾਨੂੰ ਤੁਹਾਡੇ ਵਰਗੇ ਦੇ ਦੇ ਕਦੇ ਜਾ।
ਗੁੱਲੀ ਜਾ।
ਕੋਈ ਨਾ, ਕੋਈ ਨਾ, ਕੋਈ ਨਾ, ਚੁੱਪ ਚੁੱਪ।
ਕਿਹੜੀ ਗੱਲ ਦਾ?
ਹਾਸਾ ਕਿਹੜੀ ਗੱਲ ਦਾ ਹਾਸਾ? ਖੋਲਾਂ ਕਿਹੜਾ ਮੈਂ ਮੁੰਦੀ ਚੜਾ ਲੈਣ ਦੇ ਮੈਨੂੰ। ਹਾਸਾ ਹੱਸੀ ਜਾਂਦੇ ਨੇ।
ਨਹੀਂ ਯਾਰ, ਮੁੰਡੀ ਮੁੰਡੀ ਨਹੀਂ ਜੀ, ਮੁੰਡੀ ਚੜਦੀ ਹੁੰਦੀ ਆ।
ਐਕਚੁਅਲੀ ਇਹਨਾਂ ਦਾ ਨਾਮ ਗੁੱਲੀ ਆ, ਇਹਨੂੰ ਗੁੱਲੀ ਕਹਿੰਦੇ ਨੇ। ਚੁੱਪ ਨਹੀਂ, ਤੁਸੀਂ ਚੁੱਪ ਕਰੋ। ਇਹਨਾਂ ਨੂੰ ਗੁੱਲੀ ਵੀ ਕਹਿੰਦੇ ਨੇ ਪਿੰਡ 'ਚ, ਇਹਨਾਂ ਨੂੰ ਬਰਫੀ ਕਹਿੰਦੇ ਨੇ, ਮੈਨੂੰ ਕੁੱਦਕੀ ਕਹਿੰਦੇ ਨੇ, ਇਹਨੂੰ ਕੀ ਕਹਿੰਦੇ ਨੇ?
ਮੈਂ ਹਲਦੀ ਰੰਗਾ।
ਗੋਲਡੀ।
ਇਹਨੂੰ ਕਹਿੰਦੇ ਨੇ ਗੋਲਡੀ ਬਰਾੜ।
ਇਹਨੂੰ ਕਹਿੰਦੇ ਨੇ ਗੋਲਡੀ, ਗੋਲਡੀ ਬਰਾੜ। ਅੱਛਾ ਹਾਂਜੀ, ਗੋਲਡੀ ਬਰਾੜ ਕਹਿੰਦੇ ਨੇ ਇਹਨੂੰ। ਹੋਰ ਤੁਸੀਂ ਰੁਕੋ, ਇੰਟਰਵਿਊ ਦੇ ਨਾਲ ਕਿਸੇ ਨੇ ਗਾਲੀ ਗਲੋਚ ਨਹੀਂ ਕਰਨੀ, ਲੜਨਾ ਨਹੀਂ।
ਅੱਛਾ ਜੀ।
ਜਿਵੇਂ ਇਹ ਲੜ ਪਏ ਸੀ।
ਹੁਣ ਆਹ ਬਾਰੀ ਨਾਲ ਤੁਸੀਂ ਲੜੇ ਸੀਗੇ।
ਇਹ।